Har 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 hare। Har simrat jan gaye nistar tare। Rahaao। Har ke Naam Kabir ujagar!! Janam janam ke kate kagar!! Nimat Namdeo doodh piaya!! Tou jag janam sankat nahi aaiya!! Jan Ravidass Ram rang rata!! Io gur prasad narak nahi jata!!
ਜਗਤਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪਾਰ ਬ੍ਰਹਮ ਹਰ ਦਾ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ, ਜਿਸ ਹਰ ਦਾ ਸਿਮਰਨ ਕਰਕੇ ਸਤਿਗੁਰੂ ਨਾਮਦੇਵ ਜੀ ਔਰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਇਸ ਸੰਸਾਰ ਵਿੱਚ ਮਸ਼ਹੂਰ ਹੋਏ।
Har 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 hare। Har simrat jan gaye nistar tare। Rahaao।
ਪ੍ਰਭੂ ਦਾ ਹਰ ਹਰ ਨਾਮ ਪਹਿਲੇ ਵੀ ਜੀਵਨ ਮੁਕਤ ਕਰਨ ਵਾਲਾ ਸੀ, ਹਰ ਹਰ ਨਾਮ ਹੁਣ ਵੀ ਮੁਕਤ ਕਰ ਰਿਹਾ ਹੈ, ਹਰ ਹਰ ਨਾਮ ਅੱਗੇ ਵੀ ਮੁਕਤ ਕਰੇਗਾ। ਉਹ ਹਮੇਸ਼ਾ ਹੀ ਜੀਵਾਂ ਨੂੰ ਮੁਕਤੀ ਪ੍ਰਦਾਨ ਕਰਨ ਵਾਲਾ ਹੈ। ਹਰ ਦਾ ਸਿਮਰਨ ਕਰਨ ਨਾਲ ਪ੍ਰਭੂ ਦੇ ਦਾਸ ਇਸ ਸੰਸਾਰ ਦੇ ਨਾ ਤਰੇ ਜਾਣ ਵਾਲੇ ਭਵ ਸਾਗਰ ਤੋਂ ਤਰ ਜਾਂਦੇ ਹਨ। ਸਤਿਗੁਰੂ ਨਾਮਦੇਵ ਜੀ ਮਹਾਰਾਜ ਫਰਮਾਉਂਦੇ ਹਨ, ਹਰ ਹਰ ਕਰਤ ਮਿਟੇ ਸਭ ਭਰਮਾ, ਹਰ ਕਾ ਨਾਮ ਹੈ ਉੱਤਮ ਧਰਮਾ। ਕਿ ਹਰ ਦਾ ਸਿਮਰਨ ਕਰਨ ਨਾਲ ਸਾਰੇ ਭਰਮ ਮਿਟ ਜਾਂਦੇ ਹਨ। ਹਰ ਦਾ ਨਾਮ ਸੰਸਾਰ ਵਿੱਚ ਸਭ ਤੋਂ ਸ੍ਰੇਸ਼ਟ ਧਰਮ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਫਰਮਾਉਂਦੇ ਹਨ, ਐਸਾ ਗਿਆਨ ਵਿਚਾਰ ਮਨਾ, ਹਰ ਕੀ ਨਾ ਸਿਮਰੋ ਦੁੱਖ ਭੰਜਨਾ। ਹੇ ਭਾਈ, ਹਰ ਦੇ ਨਾਮ ਦੀ ਵਿਚਾਰ ਕਰ, ਉਹ ਹਰ ਦਾ ਨਾਮ ਸਭ ਦੁੱਖਾਂ ਦੀ ਨਿਵਰਤੀ ਕਰਨ ਵਾਲਾ ਹੈ।
ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ।
ਹਰ ਦਾ ਸਿਮਰਨ ਕਰਨ ਨਾਲ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਸੰਸਾਰ ਵਿੱਚ ਮਸ਼ਹੂਰ ਹੋਏ, ਜਿਨ੍ਹਾਂ ਨੇ ਹਰ ਦਾ ਸਿਮਰਨ ਕਰਕੇ ਆਪਣੇ ਤਾਂ ਜਨਮ ਜਨਮਾਂਤਰਾਂ ਦੇ ਹਿਸਾਬ ਕਿਤਾਬ ਕੱਟਣੇ ਸੀ, ਸੰਸਾਰੀ ਲੋਕਾਂ ਦੇ ਵੀ ਸਭ ਬੰਧਨ ਕੱਟ ਕੇ ਪ੍ਰਭੂ ਦੇ ਨਾਮ ਨਾਲ ਜੋੜਿਆ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੇ ਸੰਸਾਰ ਵਿੱਚ ਆ ਕੇ ਸਭ ਜੀਵਾਂ ਨੂੰ ਏਕਤਾ, ਸਮਾਨਤਾ, ਭਾਈਚਾਰੇ ਦਾ, ਪ੍ਰਭੂ ਪ੍ਰੇਮ ਦਾ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਔਰ ਫਰਮਾਇਆ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿ ਸਾਰੇ ਜੀਵ ਪ੍ਰਭੂ ਦੇ ਇੱਕ ਨੂਰ ਤੋਂ ਪੈਦਾ ਹੋਏ ਹਨ, ਸਾਰੇ ਸਮਾਨ ਹਨ। ਔਰ ਮਾਨਵ ਵਿਰੋਧੀਆਂ ਨੇ ਰਾਜਾ ਸਿਕੰਦਰ ਲੋਧੀ ਪਾਸ ਉਹਨਾਂ ਦੀ ਸ਼ਿਕਾਇਤ ਕੀਤੀ। ਉਹਨਾਂ ਨੂੰ ਅਨੇਕਾਂ ਪ੍ਰਕਾਰ ਦੇ ਤਸੀਹੇ ਦਿੱਤੇ ਗਏ, ਪਹਾੜ ਤੋਂ ਗਿਰਾਇਆ ਗਿਆ, ਅੱਗ ਵਿੱਚ ਜਲਾਇਆ ਗਿਆ, ਖੂਨੀ ਹਾਥੀ ਅੱਗੇ ਸੁੱਟਿਆ ਗਿਆ, ਹਾਥੀ ਉਹਨਾਂ ਨੂੰ ਸਲਾਮਾਂ ਕਰ ਗਿਆ। ਅਖੀਰ ਰਾਜੇ ਨੇ ਜੰਜੀਰਾਂ ਨਾਲ ਬੰਨ੍ਹ ਕੇ ਗੰਗਾ ਵਿੱਚ ਸੁੱਟ ਦਿੱਤਾ। ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖੜੇ ਕਬੀਰ। ਮਨ ਨਾ ਡਿਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚ ਤੇਰੇ ਸਮਾਏ। ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਹੋ ਕਬੀਰ ਕੋਈ ਸੰਗ ਨਾ ਸਾਥ, ਜਲ ਥਲ ਰਾਖਨ ਹੈ ਰਘੁਨਾਥ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਸਾਰੇ ਬਿਰਤਾਂਤ ਦਾ ਵਰਣਨ ਆਪਣੀ ਬਾਣੀ 'ਚ ਕਰਦੇ ਹਨ ਕਿ ਰਾਜੇ ਨੇ ਜੰਜੀਰਾਂ ਨਾਲ ਬੰਨ੍ਹ ਕੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੂੰ ਗੰਗਾ ਵਿੱਚ ਸੁੱਟ ਦਿੱਤਾ ਔਰ ਗੰਗਾ ਦੀਆਂ ਇੱਦਾਂ ਦੀਆਂ ਲਹਿਰਾਂ ਆਈਆਂ, ਸਾਰੀਆਂ ਜੰਜੀਰਾਂ ਟੁੱਟ ਗਈਆਂ। ਕਬੀਰ ਸਾਹਿਬ ਮਹਾਰਾਜ ਉਸ ਪੱਥਰ 'ਤੇ ਇਸ ਪ੍ਰਕਾਰ ਬੈਠ ਗਿਆ ਜਿਵੇਂ ਕੋਈ ਮ੍ਰਿਗਸ਼ਾਲਾ 'ਤੇ ਬੈਠਾ ਹੁੰਦਾ। ਹਰ ਪਾਸੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦੀ ਜੈ ਜੈਕਾਰ ਹੋਈ। ਰਾਜੇ ਨੇ ਵੀ ਉਹਨਾਂ ਦੇ ਚਰਨਾਂ ਵਿੱਚ ਝੁੱਕ ਕੇ ਮਾਫੀ ਮੰਗੀ ਔਰ ਜਿਨ੍ਹਾਂ ਨੇ ਫਰਮਾਇਆ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੇ ਹਰ ਫਿਰੇ ਕਹਿਤ ਕਬੀਰ ਕਬੀਰ। ਜਿਨ੍ਹਾਂ ਦੇ ਪਿੱਛੇ ਪਿੱਛੇ ਪਰਮਾਤਮਾ ਘੁੰਮਦਾ ਸੀ, ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਣੇ ਪ੍ਰੇਮ ਵਿੱਚ ਮੰਨ ਲਿਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਇਹ ਹਰ ਦੀ ਵਡਿਆਈ ਹੈ। ਹਰ ਦਾ ਸਿਮਰਨ ਕਰਕੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਸੰਸਾਰ ਵਿੱਚ ਮਸ਼ਹੂਰ ਹੋਏ, ਪ੍ਰਗਟ ਹੋਏ ਹਨ ਜੀ।
ਨਿਮਤ ਨਾਮ ਦਿਓ ਦੂਧ ਪਿਆਇਆ, Tou jag janam sankat nahi aaya!!
ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਸਤਿਗੁਰੂ ਨਾਮਦੇਵ ਜੀ ਹਰ ਦਾ ਸਿਮਰਨ ਕਰਕੇ ਜਦੋਂ ਉਹਨਾਂ ਨੇ ਹਰ ਨੂੰ ਨਿਮਰਤਾ ਸਹਿਤ ਦੁੱਧ ਪਿਲਾਇਆ ਤੋ ਜੀਵਤ ਮੁਕਤ ਹੋ ਗਏ। ਸੰਸਾਰ ਦੇ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਏ। ਸੰਸਾਰੀ ਜੀਵਨ ਵੀ ਪ੍ਰਭੂ ਦੇ ਨਾਮ ਨਾਲ ਜੁੜ ਕੇ ਸੰਸਾਰ ਦੇ ਭਵ ਸਾਗਰ ਚੋਂ ਪਾਰ ਕੀਤਾ। ਸਤਿਗੁਰੂ ਮਹਾਰਾਜ ਨਾਮਦੇਵ ਜੀ ਬਾਲ ਅਵਸਥਾ ਵਿੱਚ ਸਨ। ਉਹਨਾਂ ਦੇ ਪਿਤਾ ਜੀ ਹਰ ਰੋਜ਼ ਠਾਕੁਰ ਦੀ ਪ੍ਰਤਿਮਾ ਅੱਗੇ ਦੁੱਧ ਰੱਖ ਕੇ ਭੋਗ ਲਗਾ ਕੇ ਪ੍ਰਸ਼ਾਦ ਵਰਤਾਉਂਦੇ ਸਨ, ਆਪ ਛਕਦੇ ਸਨ। ਉਹਨਾਂ ਨੂੰ ਕਿਤੇ ਬਾਹਰ ਜਾਣ ਦਾ ਕੰਮ ਪੈ ਗਿਆ। ਉਹਨਾਂ ਨੇ ਮਨ ਵਿੱਚ ਵਿਚਾਰਿਆ ਕਿ ਨਾਮਦੇਵ ਜੀ ਰੋਜ਼ ਦੇਖਦੇ ਹਨ, ਉਹਨਾਂ ਦੀ ਡਿਊਟੀ ਲਗਾਤੀ ਕਿ ਸਵੇਰੇ ਇਸ਼ਨਾਨ ਕਰਕੇ ਠਾਕੁਰ ਜੀ ਨੂੰ ਭੋਗ ਲਗਾ ਕੇ ਫਿਰ ਬਾਕੀ ਕਾਰਜ ਕਰਨੇ। ਸਤਿਗੁਰੂ ਨਾਮਦੇਵ ਜੀ ਸਵੇਰੇ ਉੱਠੇ, ਦੁੱਧ ਦਾ ਕਟੋਰਾ ਭਰਿਆ, ਠਾਕੁਰ ਦੀ ਪ੍ਰਤਿਮਾ ਅੱਗੇ ਰੱਖਿਆ, ਪਰ ਹੁਣ ਪੱਥਰ ਕਿੱਦਾਂ ਦੁੱਧ ਪੀਵੇ? ਪਰ ਸਤਿਗੁਰੂ ਨਾਮਦੇਵ ਜੀ ਮਹਾਰਾਜ ਦੇ ਪ੍ਰੇਮ ਨੂੰ ਦੇਖ ਕੇ ਠਾਕੁਰ ਜੀ ਨੂੰ ਉਸ ਪੱਥਰ 'ਚੋਂ ਪ੍ਰਗਟ ਹੋ ਕੇ, ਪੱਥਰ ਦੀ ਪ੍ਰਤਿਮਾ 'ਚੋਂ ਪ੍ਰਗਟ ਹੋ ਕੇ ਦੁੱਧ ਪੀਣਾ ਪਿਆ, ਜਿਸ ਦਾ ਵਰਣਨ ਸਤਿਗੁਰੂ ਨਾਮਦੇਵ ਜੀ ਆਪਣੀ ਬਾਣੀ ਵਿੱਚ ਕਰਦੇ ਹਨ। ਦੂਧ ਕਟੋਰੇ ਗੜਬੇ ਪਾਣੀ, ਕੱਪਲ ਗਾਏ ਨਾਮੇ ਦੁਹਿਆਨੀ। ਦੂਧ ਪੀਓ ਮੇਰੇ ਗੋਬਿੰਦ ਰਾਏ, ਦੂਧ ਪੀਓ ਮੇਰੇ ਮਨ ਪਤਿਆਏ, ਨਾਹੀ ਤੋ ਕਰ ਕੋ ਪਾਪ ਰਸਾਏ। ਸੋਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੇ ਧਰੀ। ਏਕ ਭਗਤ ਮੇਰੇ ਹਿਰਦੇ ਵਸੈ, ਨਾਮੇ ਦੇਖ ਨਾਰਾਇਣ ਹਸੇ। ਦੂਧ ਪਿਆਏ ਭਗਤ ਕਰ ਗਿਆ, ਨਾਮੇ ਹਰ ਕਾ ਦਰਸ਼ਨ ਪਿਆ। ਸਤਿਗੁਰੂ ਨਾਮਦੇਵ ਜੀ ਫਰਮਾਉਂਦੇ ਹਨ ਕਿ ਮੈਂ ਦੁੱਧ ਇੱਕ ਕਟੋਰਾ ਭਰ ਕੇ ਸੋਨੇ ਦਾ ਠਾਕੁਰ ਦੀ ਪ੍ਰਤਿਮਾ ਅੱਗੇ ਰੱਖਿਆ ਔਰ ਠਾਕੁਰ ਜੀ ਨੂੰ ਉਹ ਦੁੱਧ ਪ੍ਰਤਿਮਾ ਚੋਂ ਪ੍ਰਗਟ ਹੋ ਕੇ ਪੀਣਾ ਪਿਆ ਔਰ ਮੈਨੂੰ ਵੀ ਪਿਲਾਇਆ ਔਰ ਬਾਅਦ ਚ ਠਾਕੁਰ ਜੀ ਅਸ਼ੀਰਵਾਦ ਦੇ ਕੇ ਚਲੇ ਗਏ। ਜਿਸ ਵੇਲੇ ਮਹਾਰਾਜ ਨਾਮਦੇਵ ਦੇ ਪਿਤਾ ਜੀ ਆਏ, ਸਾਰਾ ਵਰਤਾਂਤ ਸੁਣਿਆ, ਬਹੁਤ ਹੈਰਾਨ ਹੋਏ। ਐਸੇ ਸਤਿਗੁਰੂ ਨਾਮਦੇਵ ਜੀ ਮਹਾਰਾਜ ਹੋਏ ਜਿਨ੍ਹਾਂ ਨੇ ਜਦੋਂ ਨਿਮਰਤਾ ਸਹਿਤ ਪ੍ਰਭੂ ਨੂੰ ਦੁੱਧ ਪਿਲਾਇਆ ਤਾਂ ਉਸ ਤੋਂ ਬਾਅਦ ਮਹਾਰਾਜ ਜੀ ਇਸ ਸੰਸਾਰ ਦੇ ਜਨਮ ਮਰਨ ਦੇ ਸੰਕਟ ਵਿੱਚ ਨਹੀਂ ਆਏ। ਇੰਨੇ ਮਹਾਨ ਹੋਏ ਜਿਨ੍ਹਾਂ ਦੇ ਲਈ ਪਰਮੇਸ਼ਰ ਨੂੰ ਮੰਦਰ ਦਾ ਮੂੰਹ ਕਮਾਉਣਾ ਪਿਆ, ਜਿਨ੍ਹਾਂ ਨੇ ਮੋਈਆਂ ਗੂਆਂ ਜਾਨ ਪਾਈ। ਐਸੇ ਮਹਾਨ ਹੋਏ ਜਿਨ੍ਹਾਂ ਨੇ ਉਚਾਰਨ ਕੀਤਾ ਨਾਮੇ ਨਾਰਾਇਣ ਨਾਹੀ ਭੇਦ। ਐਸੇ ਮਹਾਨ ਸਤਿਗੁਰੂ ਨਾਮਦੇਵ ਜੀ ਹੋਏ। ਇਹ ਹਰ ਦੇ ਨਾਮ ਦੀ ਵਡਿਆਈ ਹੈ।
ਜਨ ਰਵਿਦਾਸ RAM ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੋ ਜੀਵ ਪ੍ਰਭੂ ਦੇ ਨਾਮ ਵਿੱਚ ਰੰਗਿਆ ਜਾਂਦਾ, ਮਜੀਠੀ ਰੰਗ ਵਿੱਚ ਰੰਗਿਆ ਜਾਂਦਾ ਹੈ, ਗੁਰੂ ਪ੍ਰਸਾਦ ਨਰਕ ਨਹੀਂ ਜਾਤਾ। ਉਹ ਪ੍ਰਭੂ ਦੀ ਕਿਰਪਾ ਨਾਲ ਨਰਕਾਂ ਨਹੀਂ ਜਾਂਦਾ, ਉਹ ਜੀਵਤ ਮੁਕਤ ਹੋ ਜਾਂਦਾ ਹੈ। ਇਹ ਹਰ ਦੇ ਨਾਮ ਦੀ ਵਡਿਆਈ ਹੈ। ਜੈ ਗੁਰਦੇਵ।